ਅੱਜ ਸਮਾਣਾ ਸ਼ਹਿਰ ਦੇ ਵਿੱਚ ਕੌਮੀ ਪ੍ਰੈਸ ਡੇ ਮਨਾਇਆ ਗਿਆ। ਇਹ programme anti drug social farewell occasion Punjab ਦੇ ਚੇਅਰਮੈਨ ਸੰਜੀਵ ਗਰਗ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਸਮਾਣਾ ਸ਼ਹਿਰ ਦੇ ਦੋਨੋਂ ਪ੍ਰੈਸ ਕਲੱਬਾਂ ਦੇ ਪੱਤਰਕਾਰਾਂ ਨੇ ਪਹੁੰਚ ਕੇ ਸ਼ਿਰਕਤ ਕੀਤੀ ਤੇ ਉਹਨਾਂ ਨੂੰ anti drug social welfare occasion ਦੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਅਤੇ ਹਰ ਇੱਕ ਪੱਤਰਕਾਰ ਦਾ ਉੱਥੇ ਮੂੰਹ ਮਿੱਠਾ ਕਰਵਾਇਆ ਗਿਆ। Anti drug social welfare occasion ਦੇ ਚੇਅਰਮੈਨ ਦੇ ਵੱਲੋਂ ਕਿਹਾ ਗਿਆ ਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਲੋਕਾਂ ਦੀਆਂ ਗੱਲਾਂ ਨੇ ਜਾਂ ਮੁੱਦੇ ਨੇ ਉਹ ਸਾਹਮਣੇ ਲਿਆਂਦੇ ਜਾਂਦੇ ਨੇ। ਤੇ ਐਂਟੀ ਡਰੱਗ ਸੋਸ਼ਲ ਵੇਅਰ ਵੱਲ ਦੇ ਵੱਲੋਂ ਵੀ ਮੰਗ ਕੀਤੀ ਗਈ ਕਿ ਪੱਤਰਕਾਰ ਭਾਈਚਾਰੇ ਨੂੰ ਹਰ ਤਰ੍ਹਾਂ ਦੀ ਸਰਕਾਰ ਦੇ ਵੱਲੋਂ ਫੈਸਿਲਿਟੀ ਮਿਲਣੀ ਚਾਹੀਦੀ ਹੈ, ਨਾ ਕਿ ਉਹਨਾਂ ਦੇ ਨਾਲ ਇਹੋ ਜਿਹਾ ਵਿਤਕਰਾ ਹੋਣਾ ਚਾਹੀਦਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ।
ਸਭ ਤੋਂ ਪਹਿਲਾਂ ਮੈਂ ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ 'ਤੇ ਮੇਰੇ ਆਪਣੇ ਸਾਰੇ ਪ੍ਰੈਸ ਦੇ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਜੋ anti drug social welfare association ਵੱਲੋਂ ਪ੍ਰੈਸ ਦਾ ਜਾਂ ਉਹਦੇ ਨਾਲ ਜੁੜੇ ਹੋਏ ਜਿਹੜੇ ਪ੍ਰੈਸ ਦੇ ਭਾਈਚਾਰੇ ਦੇ ਨੇ, ਉਹਨਾਂ ਨੂੰ ਜਿਹੜਾ ਸਨਮਾਨ ਦਿੱਤਾ ਹੈ, ਉਹਨਾਂ ਨੂੰ ਆਨਰ ਕਰਨ ਦਾ ਜੋ ਸਮਾਰੋਹ ਇੱਥੇ ਰੱਖਿਆ, ਉਸ ਵਾਸਤੇ ਮੈਂ ਚੇਅਰਮੈਨ ਸੰਜੀਵ ਗਰਗ ਜੀ, ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਸ ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ 'ਤੇ ਸਾਨੂੰ ਯਾਦ ਕੀਤਾ। ਦੇਖੋ, ਇੱਕ ਗੱਲ ਬੜੀ ਕਲੀਅਰ ਹੈ, ਕੋਈ ਵੀ ਲੋਕਤੰਤਰ ਜਿਹੜਾ ਦੇਸ਼ ਹੈ ਉਹ ਤਾਂ ਹੀ ਕਾਮਯਾਬ ਹੈ ਅਗਰ ਉਸ ਲੋਕਤੰਤਰ ਦੇਸ਼ ਦੇ ਵਿੱਚ ਜਿਹੜੀ ਪ੍ਰੈਸ ਹੈ ਉਹ ਪੂਰੀ ਆਜ਼ਾਦੀ ਦੇ ਨਾਲ ਕੰਮ ਕਰੇ। ਉਹ ਆਪਣੀ ਪੂਰੀ ਆਜ਼ਾਦੀ ਦੇ ਨਾਲ ਜਿਹੜੀ ਕਲਮ ਹੈ, ਉਹ ਤੋਂ ਜਿਹੜੇ ਸ਼ਬਦ ਨੇ ਨਿਕਲੇ ਹੋਏ, ਉਸ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੀ ਕਲਮ ਲੇਖ ਲਿਖੇ, ਉਸ 'ਤੇ ਕਿਸੇ ਤਰੀਕੇ ਦਾ ਕੋਈ ਬੈਨ ਨਾ ਹੋਵੇ, ਉਸ ਨੂੰ ਕੋਈ ਟਾਈਟ ਨਾ ਕੀਤਾ ਜਾਵੇ, ਉਸ 'ਤੇ ਕੋਈ ਟਰਮਸ ਐਂਡ ਕੰਡੀਸ਼ਨਸ ਨਾ ਲਾਗੂ ਕੀਤੀਆਂ ਜਾਣ। ਅਗਰ ਅਸੀਂ ਹਿੰਦੁਸਤਾਨ ਦੇ ਆਜ਼ਾਦੀ ਤੋਂ ਪਹਿਲਾਂ ਦੀ ਜੋ ਸਾਡੀ ਪ੍ਰੈਸ ਸੀ, ਉਸ 'ਤੇ ਅਸੀਂ ਝਾਤ ਮਾਰੀਏ ਤਾਂ ਸਮੇਂ-ਸਮੇਂ ਦੇ ਹਿਸਾਬ ਨਾਲ ਅੰਗਰੇਜ਼ ਸਰਕਾਰਾਂ ਨੇ ਸਾਡੀ ਪ੍ਰੈਸ 'ਤੇ ਬੜੀ ਉਹਨਾਂ ਨੇ ਬੈਨ ਲਾਇਆ, ਸਖਤਾਈ ਕੀਤੀ ਔਰ ਉਸ ਸਮੇਂ ਜਿਹੜੇ ਨਿਕਲਣ ਵਾਲੇ ਅਖਬਾਰ ਸੀਗੇ, ਮੇਬੀ ਉਹ ਫੋਰਟਨਾਈਟਲੀ ਸੀ, ਮੰਥਲੀ ਸੀ, ਵੀਕਲੀ ਸੀ ਜਾਂ ਸਵੇਰੇ ਸ਼ਾਮ ਨਿਕਲਦੇ ਸੀਗੇ।
ਕਈ ਅਖਬਾਰ ਨੂੰ ਬੰਦ ਹੋਣਾ ਪਿਆ, ਜਿਹੜੇ ਕਿ ਕੁਝ ਸਮੇਂ ਬਾਅਦ ਚਾਲੂ ਹੋਏ। ਅੱਜ ਜੇ ਹਿੰਦੁਸਤਾਨ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਮੰਦਰ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ, ਤਾਂ ਉਸ ਦੇ ਇੱਕੋ ਇੱਕ ਨਸੀ- ਅ, ਸਿੱਟਾ ਹੈ ਕਿ ਸਾਡੀ ਇੱਥੇ ਪ੍ਰੈਸ ਦੀ ਬੜੀ ਆਜ਼ਾਦੀ ਹੈ। ਅੱਜ ਪ੍ਰੈਸ ਬੜੀ ਖੁੱਲ੍ਹੇ ਮਨ ਦੇ ਨਾਲ, ਬੜੇ ਨੀਡਰ ਹੋ ਕੇ ਉਹ ਲੋਕਤੰਤਰਿਕ ਦੇਸ਼ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਦਾ ਹੈ ਔਰ ਇਸ ਦੇਸ਼ ਦੀ ਜਿਹੜੀ ਜਨਤਾ ਤੱਕ ਹੈ, ਉਹ ਆਪਣੀ ਆਵਾਜ਼ ਪਹੁੰਚਾਉਂਦਾ ਹੈ। ਇਸ ਦੇ ਵਿੱਚ ਕੋਈ ਇੱਕ ਪਾਸੜ ਕੋਈ ਪ੍ਰੈਸ ਰੋਲ ਨਹੀਂ ਅਦਾ ਕਰ ਰਿਹਾ। ਜਿੱਥੇ ਸਰਕਾਰਾਂ ਦੀਆਂ ਕਮੀਆਂ ਨੂੰ ਉਜਾਗਰ ਕਰਦਾ ਹੈ, ਉੱਥੇ ਲੋਕਾਂ ਦੇ ਜਿਹੜੇ ਅਧਿਕਾਰ ਨੇ, ਉਹ ਵੀ ਲੋਕਾਂ ਦੇ ਸਾਹਮਣੇ ਅ, ਪੇਸ਼ ਕਰਦਾ ਹੈ। ਇਸੇ ਕਰਕੇ ਅੱਜ ਹਿੰਦੁਸਤਾਨ ਸਭ ਤੋਂ ਵੱਡਾ ਲੋਕਤੰਤਰਿਕ ਕਾਮਯਾਬ ਦੇਸ਼ ਹੈ। ਸੋ ਮੈਂ ਇੰਟਰਨੈਸ਼ਨਲ ਪ੍ਰੈਸ ਫਰੀਡਮ ਦਿਵਸ ਤੇ ਇੱਕ ਵਾਰੀ ਫੇਰ ਸਮੂਹ ਦੇਸ਼ ਵਾਸੀਆਂ ਨੂੰ, ਆਪਣੇ ਪ੍ਰੈਸ ਦੇ ਭਾਈਚਾਰਾ ਨੂੰ ਬਹੁਤ ਮੁਬਾਰਕਬਾਦ ਦਿੰਦਾ ਔਰ Anti Drug Association, Social Welfare Association ਹੈ, ਉਹਨਾਂ ਦੇ ਚੇਅਰਮੈਨ ਸੰਜੀਵ ਗਰਗ ਜੀ, ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ।
ਮੈਂ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਆਏ ਨੇ, ਉਹਨਾਂ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ। ਅੱਜ ਜਿਹੜੇ ਪ੍ਰੈਸ ਪ੍ਰੈਸ ਹੈ, ਇਸ ਨੂੰ ਅਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਦੇ ਹਾਂ। ਇਹ ਬੜੀ ਬਖੂਬੀ ਨਾਲ ਆਪਣੇ ਜਿਹੜੇ ਕੰਮ ਹੈ ਪ੍ਰੈਸ ਕਰ ਰਹੀ ਹੈ ਤੇ ਸਾਰੇ ਜਿਹੜੇ ਪੱਤਰਕਾਰ ਨੇ ਆਪਣੀਆਂ ਜਾਨਾਂ ਦੇ ਉੱਤੇ ਖੇਡ ਕੇ ਲੋਕਾਂ ਦੀਆਂ ਪ੍ਰੋਬਲਮਸ ਨੂੰ, ਮੁਸ਼ਕਲਾਂ ਨੂੰ ਸਰਕਾਰ ਦੇ ਅੱਗੇ ਲੈ ਕੇ ਜਾਂਦੇ ਨੇ। ਪਰ ਮੈਨੂੰ ਇਹ ਗੱਲ ਕਹਿੰਦੇ ਹੋਏ ਵੀ ਦੁੱਖ ਮਹਿਸੂਸ ਹੁੰਦਾ ਹੈ ਕਿ ਜਿੰਨਾ ਸਨਮਾਨ, ਮਾਨ ਸਨਮਾਨ ਪੱਤਰਕਾਰ ਭਾਈਚਾਰੇ ਨੂੰ ਮਿਲਣਾ ਚਾਹੀਦਾ ਸਾਡੀਆਂ ਸਰਕਾਰਾਂ ਵੱਲੋਂ, ਓਨਾ ਮਾਨ ਸਨਮਾਨ ਸ਼ਾਇਦ ਨਹੀਂ ਮਿਲਦਾ। ਅਤੇ ਅੱਜ ਜਿਹੜਾ ਪ੍ਰੈਸ ਹੈ, ਜਿੰਨੀਆਂ ਵੀ ਪ੍ਰੈਸ ਦੀਆਂ ਅਦਾਰੇ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਮੈਂ ਸਰਕਾਰ ਅੱਗੇ ਅਪੀਲ ਵੀ ਕਰਦਾ ਕਿ ਜਿੰਨੀਆਂ ਜਿਹੜੀਆਂ ਪ੍ਰੈ ਸਾਡੇ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਚਾਹੇ ਉਹ ਬੀਮਾ ਦੀ ਹੈ, ਚਾਹੇ ਉਹਨਾਂ ਦੀ ਟਰੈਵਲਿੰਗ ਦੀ ਹੈ, ਚਾਹੇ ਉਹਨਾਂ ਦਾ ਪ੍ਰੈਸ ਭਵਨ ਹੈ, ਇੱਕ ਉਹਨਾਂ ਨੂੰ ਵੱਖਰੀ ਪਹਿਚਾਣ ਦੇਣੀ ਚਾਹੀਦੀ ਹੈ ਤਾਂ ਜੋ ਸਾਡਾ ਜਿਹੜਾ ਲੋਕਤੰਤਰ ਹੈ ਉਹ ਹੋਰ ਵੀ ਮਜ਼ਬੂਤ ਹੋ ਸਕੇ, ਤਾਂ ਜੋ ਜਿ ਜਿਹੜੀਆਂ ਸਾਡੀਆਂ ਪ੍ਰੋਬਲਮਸ ਨੇ, ਲੋਕਾਂ ਦੀਆਂ ਪ੍ਰੋਬਲਮਸ ਨੇ, ਜਿਵੇਂ ਉਹ ਨਿਡਰ ਹੋ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਬਸ ਇਹੀ ਕਹਿੰਦਾ ਹੋਇਆ ਮੈਂ ਸਾਰੇ ਪ੍ਰੈਸ ਦੇ ਵੀਰਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਅਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਟੀਮ ਵੱਲੋਂ, ਆਪਣੇ ਆਰਗੇਨਾਈਜੇਸ਼ਨਸ ਵੱਲੋਂ। ਅੱਜ ਦਾ ਜਿਹੜਾ ਇੰਟਰਨੈਸ਼ਨਲ ਪ੍ਰੈਸ ਡੇ ਹੈ, ਉਹਦੀ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪ੍ਰੈਸ ਦਾ ਅੱਜ ਕੌਮੀ ਦਿਵਸ ਹੈ ਤੇ ਕੀ ਕਹਿਣਾ ਚਾਹੋਗੇ?
ਅੱਜ ਦੇ ਜਿਹੜਾ ਇਹ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਜਿਹੜਾ ਮਨਾਇਆ ਗਿਆ ਹੈ, ਉਸ ਦੇ ਵਿੱਚ ਸਾਡੇ ਅਸੀਂ ਸਮਾਣਾ ਦੇ ਸਾਰੇ ਪ੍ਰੈਸ ਵੀਰਾਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਸਾਡੇ ਜਿਹੜੀ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਸਾਡਾ ਸੱਦਾ ਪੱਤਰ ਵੀ ਅਮ, ਕਬੂਲਿਆ ਔਰ ਆਏ ਸਾਰੇ। ਔਰ ਸਭ ਤੋਂ ਇੱਕ ਗੱਲ ਜਿਹੜੀ ਅਹ, ਸ਼ਹਿਰ ਦੀ ਇੱਕ ਗੱਲ ਕਹਿਣੀ ਚਾਹਾਂਗਾ ਵੀ ਸਾਡੇ ਸਾਰੇ ਇੱਥੇ ਦੀ ਸਮਾਣੇ ਦੀ ਜਿਹੜੀ ਪ੍ਰੈਸ ਹੈ, ਉਹ ਬਹੁਤ ਆਜ਼ਾਦੀ ਨਾਲ ਕੰਮ ਕਰ ਰਹੀ ਹੈ ਔਰ ਲੋਕਤੰਤਰ ਦਾ ਥੰਮ੍ਹ ਹੈ। ਲੋਕਤੰਤਰ ਦਾ ਦਾ ਪੂਰਨ ਜਿਹੜਾ ਸਹਿ ਅਹ ਯਾਨੀ ਕਿ ਜੋ ਸਹਿਯੋਗ ਚਾਹੀਦਾ ਲੋਕਾਂ ਨੂੰ, ਉਹ ਪ੍ਰੈਸ ਵੱਲੋਂ ਦਿੱਤਾ ਜਾ ਰਿਹਾ। ਉਹਨਾਂ ਦੇ ਇਸ ਦਿਵਸ ਨੂੰ ਅਸੀਂ ਅਹ, ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦਾ ਮਾਨ ਸਨਮਾਨ ਕਰਨਾ ਬਣਦਾ ਵੀ ਹੈ ਤੇ ਅਸੀਂ ਉਹ ਕੀਤਾ ਵੀ ਹੈ। ਪਰੰਤੂ ਸਰਕਾਰ ਵੱਲੋਂ ਇੱਕ ਦੋ ਮੰਗਾਂ ਨੇ ਜਿਹੜੀਆਂ ਸਾਡੇ ਚੇਅਰਮੈਨ ਸਾਹਿਬ ਨੇ ਵੀ ਇਹ ਅਕਸਰ ਗੱਲ ਕਰਦੇ ਹੁੰਦੇ ਆ ਕਿ ਪ੍ਰੈਸ ਦੇ ਜਿਹੜੇ ਵੀਰ ਨੇ, ਉਹਨਾਂ ਲਈ ਜਿਹੜੀਆਂ ਸਹੂਲਤਾਂ ਨੇ ਉਹਨਾਂ ਦੀ ਘਾਟ ਹੈ। ਉਹਨਾਂ ਨੂੰ ਉਹਨਾਂ ਦੀਆਂ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਜਿਹਦੇ 'ਚ ਪ੍ਰੈਸ ਦੇ ਜਿਹੜੇ ਵੀਰ ਨੇ ਉਹਨਾਂ ਦੇ ਇੰਸ਼ੋਰੈਂਸ ਪਾਲਿਸੀਜ਼ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਹਰ ਵੇਲੇ ਖਤਰੇ ਦੀ ਲੜਾਈ ਜਿਹੜੀ ਹੈਗੀ, ਖਤਰੇ ਦੇ ਵਿੱਚ ਆਪਣਾ ਜੀਵਨ ਜਿਹੜਾ ਬਤੀਤ ਕਰਦੇ ਨੇ ਔਰ ਉਹਨਾਂ ਵਿੱਚੋਂ ਨਿਕਲ ਕੇ ਆਪਣੇ ਲੋਕਾਂ ਕਰ ਲੋਕਾਂ ਕੋਲੋਂ ਪੂਰੀ ਆਵਾਜ਼ ਜਿਹੜੀ ਹੈਗੀ ਹੈ ਉਹ ਬੁਲੰਦ ਕਰਦੇ ਨੇ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅੱਜ ਕੌਮਾਂਤਰੀ ਪ੍ਰੈਸ ਆਜ਼ਾਦੀ ਦਿਹਾੜਾ ਤੇ ਅੱਜ ਇਸ ਆਜ਼ਾਦ ਪ੍ਰੈਸ ਦੀ ਆਜ਼ਾਦੀ ਦਿਹਾੜੇ ਮੌਕੇ Anti Drugs and Social Welfare Organisation Punjab ਵੱਲੋਂ ਸਮਾਣੇ ਦੇ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ Anti Drugs and Social Welfare Organisation ਵੱਲੋਂ ਸਾਰੇ ਪੱਤਰਕਾਰਾਂ ਨੂੰ ਜੀ ਆਇਆਂ ਕਹਿਣਾ, ਸਭ ਦਾ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡਾ ਸੱਦਾ ਕਬੂਲ ਕੀਤਾ ਤੇ ਐਂਟੀ ਡਰੱਗਜ਼ ਨੂੰ ਵੀ ਧੰਨਵਾਦ ਕਰਦਾ ਇਹਨਾਂ ਦਾ ਵੀ ਤੇ ਚੇਅਰਮੈਨ ਸਾਹਿਬ ਸੰਜੀਵ ਗਰਗ ਦਾ, ਪ੍ਰਿੰਸੀਪਲ ਕ੍ਰਿਸ਼ਨ ਵੋਰਾ ਜੀ ਦਾ, ਜਿਨ੍ਹਾਂ ਦੀ ਬਦੌਲਤ ਸਾਧ ਸੰਗਤ ਅੱਜ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਮੈਂ ਅੰਤ ਵਿੱਚ ਫਿਰ ਅੱਜ ਕੌਮਾਂਤਰੀ ਪ੍ਰੈਸ ਆਜ਼ਾਦੀ ਦਿਹਾੜੇ ਮੌਕੇ ਸਮੁੱਚੇ ਦੇਸ਼ ਦੇ ਪੱਤਰਕਾਰਾਂ ਨੂੰ, ਸਮੁੱਚੀ ਦੁਨੀਆ ਦੇ ਪੱਤਰਕਾਰਾਂ ਨੂੰ ਮੁਬਾਰਕਬਾਦ ਦਿੰਦਾ।